ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਿੱਧੂ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਬਾਕੀ ਤੁਸੀਂ ਸਾਰੇ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ, ਤੰਦਰੁਸਤ ਹੋਗੇ। ਤੇ ਅੱਜ ਆਪਾਂ ਗੱਲ ਕਰਨੀ ਸੀ ਕਿ ਆਪਾਂ ਨੂੰ ਤੇ ਕੁਝ ਕਮੈਂਟ ਆਏ ਸੀ, ਕੁਝ WhatsApp ਤੇ ਮੈਸੇਜ ਵੀ ਆਏ ਸੀ। ਕਾਫੀ ਪੰਦਰਾਂ ਵੀਹ ਦਿਨ ਹੋ ਗਏ ਡਿਮਾਂਡ ਤੇ ਮੈਸੇਜ ਤੇ ਕਮੈਂਟ ਨੂੰ ਵੀ ਕਿ ਦੀਦੀ ਤੁਸੀਂ ਕਟਿੰਗ ਦਾ ਤੇ ਪੂਰਾ ਸਿਲਾਈ ਦਾ ਸਾਨੂੰ ਦੱਸੋ, ਸਿਲਾਈ ਦੀ ਵੀਡੀਓ ਪਾਇਆ ਕਰੋ। ਤੇ ਅੱਜ ਮੈਂ ਜਿਹੜਾ ਕਿ ਸਟਾਰਟਿੰਗ ਤੋਂ ਹੀ ਸਿਲਾਈ ਦਾ ਜਿਹੜਾ ਦੱਸਦੀ ਆ, ਠੀਕ ਆ। ਆਪਾਂ ਨੂੰ ਜਿਸ ਤਰ੍ਹਾਂ ਕਿ ਨਾਪ ਤੋਂ ਆਪਾਂ ਸਟਾਰਟ ਕਰਦੇ ਹਾਂ ਵੀਡੀਓ, ਠੀਕ ਆ, ਅੱਗੇ ਅੱਗੇ ਲੈਂਦੇ ਜਾਵਾਂਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਦੀ ਡਿਮਾਂਡ ਹੋਊਗੀ ਵੀ ਆਪਾਂ ਨੂੰ ਹੁਣ ਆਈ ਕਿ ਨਾਪ ਲੈਣ ਦਾ ਸਹੀ ਤਰੀਕਾ ਦੱਸੋ, ਠੀਕ ਆ। ਅੱਜ ਆਪਾਂ ਨਾਪ ਲੈਣ ਸਹੀ ਤਰੀਕੇ ਤੇ ਜਿਹੜੀ ਵੀਡੀਓ ਲੋਡ ਕਰਾਂਗੇ ਤੇ ਬਾਕੀ ਜਿੱਦਾਂ ਜਿੱਦਾਂ ਦੇ ਤੁਹਾਨੂੰ ਮੈਸੇਜ ਆਉਣਗੇ, ਜਿੱਦਾਂ ਜਿੱਦਾਂ ਦੀਆਂ ਮੇਰੀਆਂ ਭੈਣਾਂ ਨੂੰ ਜ਼ਰੂਰਤ ਹੋਊਗੀ ਕੁਝ ਪੁੱਛਣ ਦੀ, ਉੱਦਾਂ ਉੱਦਾਂ ਕਮੈਂਟ ਕਰ ਸਕਦੇ ਆ ਤੇ ਮੈਂ ਫਿਰ ਉਸ ਵਿਸ਼ੇ ਤੇ ਜਿਹੜੀ ਵੀਡੀਓ ਬਣਾ ਦੂੰਗੀ। ਤੇ ਚਲੋ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ ਨਾਪ ਲੈਣ ਦਾ ਤਰੀਕਾ। ਤੁਹਾਨੂੰ ਮੈਂ ਦੱਸਦੀ ਹਾਂ ਕਿ ਨਾਪ ਆਪਾਂ ਜਿਹੜਾ ਕਿਸ ਤਰੀਕੇ ਦੇ ਨਾਲ ਲਿਆ ਜਾਂਦਾ। ਤੇ ਇੱਕ ਚਲੋ ਬੇਨਤੀ ਹੈ ਕਿ ਜਿਹਨੇ ਨਵੇਂ ਵਿਊਅਰ ਜੁੜਨਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਚਲੋ ਆਪਾਂ ਕਰਦੇ ਹਾਂ ਨਾਪ ਲੈਣ ਦੀ ਸਟਾਰਟਿੰਗ। ਤੁਹਾਨੂੰ ਮੈਂ ਦੱਸਦੀ ਹਾਂ ਕਿ ਨਾਪ ਜਿਹੜਾ ਕਿਸ ਤਰ੍ਹਾਂ ਲਿਆ ਜਾਂਦਾ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਜੇ ਆਪਾਂ ਇਹਦਾ ਕਮੀਜ਼ ਦਾ ਨਾਪ ਲੈਣਾ ਹੋਵੇ ਤੇ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ। ਪਰ ਸਭ ਤੋਂ ਪਹਿਲਾਂ ਆਪਾਂ ਮਿਣਨੀ ਲੈਂਥ, ਠੀਕ ਹੈ। ਉਸ ਤੋਂ ਬਾਅਦ ਆਪਾਂ ਮਿਣਾਂਗੇ ਤੀਰਾ, ਠੀਕ ਹੈ। ਉੱਪਰਲੀ ਸਾਈਡ ਜਿਹੜਾ ਨੈਕ ਲੱਗ ਗਿਆ, ਇਹ ਆਪਣਾ ਜਿਹੜਾ ਵਾ ਤੀਰਾ ਆ ਜਾਂਦਾ। ਆਪਾਂ ਮਿਣਾਂਗੇ ਤੀਰਾ। ਤੀਰਾ ਆਪਾਂ ਫਰੰਟ ਤੋਂ ਵੀ ਇਦਾਂ ਮਿਣ ਲੈਣਾ ਤੇ ਜਿਹੜੀ ਬੈਕ ਵਾਲੀ ਸਾਈਡ ਆ, ਜੇ ਆਪਾਂ ਕਮੀਜ਼ ਪਾਈ ਤੋਂ ਮਿਣਾਂਗੇ ਤੇ ਉਹ ਵੀ ਆਪਾਂ ਜਿਹੜਾ ਇਸ ਤਰ੍ਹਾਂ ਤਰੀਕੇ ਨਾਲ ਬੈਕ ਵੀ ਮਿਣਨਾ ਤੇ ਫਰੰਟ ਵੀ ਮਿਣਨਾ, ਠੀਕ ਆ। ਇਹ ਹੋ ਗਿਆ ਆਪਣਾ ਨਾਪ ਲੈਣ ਦਾ ਤਰੀਕਾ। ਉਸ ਤੋਂ ਬਾਅਦ ਆਪਾਂ ਜਿਹੜਾ ਛਾਤੀ ਦਾ ਨਾਪ ਲਵਾਂਗੇ, ਠੀਕ ਆ। ਉਸ ਤੋਂ ਬਾਅਦ ਆਪਾਂ ਆ ਜਾਂਦਾ ਸੈਂਟਰ ਦੇ ਵਿੱਚ ਕਮਰ ਦਾ ਨਾਪ, ਫਿਰ ਆ ਜਾਂਦਾ ਆਪਣਾ ਹਿੱਪ ਦਾ ਨਾਪ, ਠੀਕ ਆ। ਫਿਰ ਆਪਣੀ ਜਿਹੜੀ ਆ ਜਾਂਦੀ ਆ ਸਾਈਡ ਸਿਲਾਈ ਕਿ ਕਿੰਨੇ ਤੇ ਆ। ਹਾਂਜੀ, ਚਾਕ ਉੱਚੇ ਲੱਗਦੇ ਹੁਣ ਆਪਾਂ ਨੂੰ ਤੇ ਆਪਾਂ ਸਿਲਾਈ ਜਿਹੜੀ ਆ ਨੀਵੀਂ ਵੀ ਕਰ ਸਕਦੇ ਹਾਂ ਤੇ ਪਰ ਉਹਦੇ ਨਾਲ ਆਪਾਂ ਨੂੰ ਇੱਕ ਇੰਚ ਜਿਹੜੀ ਹਿੱਪ ਵਧਾਉਣੀ ਪਊਗੀ। ਉਸ ਤੋਂ ਬਾਅਦ ਆਪਾਂ ਲਵਾਂਗੇ ਮੋਢੇ, ਸੌਰੀ, ਬਾਂਹ ਦਾ ਨਾਪ, ਠੀਕ ਹੈ। ਬਾਂਹ ਦੇ ਨਾਪ ਤੋਂ ਬਾਅਦ ਲਵਾਂਗੇ ਆਪਾਂ ਬੁੱਕ ਦਾ ਨਾਪ। ਵੱਧ ਘੱਟ ਜੋ ਮਰਜ਼ੀ ਆਪਾਂ ਕਰ ਸਕਦੇ ਨਾਪ ਲੈਣ ਦਾ ਤਰੀਕਾ, ਠੀਕ ਹੈ। ਤੇ ਗਲੇ ਗਲੇ ਦਾ ਨਾਪ ਲੈਣ ਦਾ ਤਰੀਕਾ ਦੇਖੋ, ਇੱਥੋਂ ਤੁਸੀਂ ਇੰਚੀ ਟੇਪ ਰੱਖਣਾ ਤੇ ਜਿਹੜਾ ਆਪਣਾ ਸੈਂਟਰ 'ਚ ਗਲਾ ਇੱਥੋਂ ਤੱਕ ਦੇਖਣਾ ਕਿ ਕਿੰਨਾ, ਛੇ ਆ, ਸਾਢੇ ਛੇ ਆ, ਕਿੰਨਾ ਆ, ਠੀਕ ਹੈ। ਇਹ ਸਾਢੇ ਛੇ ਆ, ਠੀਕ ਹੈ। ਸਾਢੇ ਛੇ ਸੱਤ ਇੰਨਾ ਹੀ ਹੁੰਦਾ ਜਿਹੜੇ ਜ਼ਿਆਦਾ ਡੀਪ ਪਾਉਂਦੇ ਹੁਣ ਉਹਨਾਂ ਲਈ ਆ, ਠੀਕ ਹੈ। ਤੇ ਬੈਕ ਵੀ ਇਸੇ ਤਰੀਕੇ ਨਾਲ ਆਪਾਂ ਵੇਖਣਾ ਕਿ ਕਿੰਨਾ, ਠੀਕ ਹੈ।
ਇੱਥੋਂ ਆਪਾਂ ਸਿੱਧਾ ਇੱਦਾਂ ਤਿਰਛਾ ਫੜਨਾ। ਬਾਕੀ ਜਿਹੜੇ ਪਲੇਟ ਆ, ਉਹ ਆਪਾਂ ਇੱਥੋਂ ਦੇਖ ਲੈਣੇ ਆ ਬਰਸਟ ਦੇ ਹਿਸਾਬ ਨਾਲ ਕਿ ਇਹ ਕਿੰਨੇ ਤੇ ਪੈਣਗੇ, ਠੀਕ ਆ। ਆਪਾਂ ਕਮਰ ਤੋਂ ਹੀ ਦੇਖ ਲੈਣੇ ਆ, ਜਿੱਥੋਂ ਤੱਕ ਆਪਣਾ ਕਮਰ ਦਾ ਐਸਟੀਮੇਟ ਆਊਗਾ ਕਿ ਆਪਾਂ ਕਿੰਨੇ ਪੈਣਗੇ। ਇਹਨਾਂ ਦੇ ਪਲੇਟ ਹੁਣ ਪੈਣੇ ਆ ਦਸ ਇੰਚ ਤੇ, ਠੀਕ ਆ। ਬਾਕੀ ਆਪਾਂ ਇਹਦਾ ਜਿਸ ਤਰ੍ਹਾਂ ਹਿੱਪ ਆ, ਜਿੰਨੀ ਹਿੱਪ ਆ, ਕਈ ਇੰਨੀ ਹਿੱਪ ਤੋਂ ਜਿੰਨੀ ਹਿੱਪ ਓਨੀ ਘੇਰਾ ਰੱਖਦੇ ਆ, ਠੀਕ ਆ। ਇਹਦੀ ਹਿੱਪ ਹੈਗੀ ਅਠਾਰਾਂ ਇੰਚ, ਠੀਕ ਆ। ਆਪਾਂ ਘੇਰਾ ਵੀ ਜੇ ਰੱਖਣਾ ਹੋਵੇ ਅਠਾਰਾਂ, ਜੇ ਉੱਨੀ ਵੀ ਰੱਖਣਾ ਹੋਵੇ ਉੱਦਾਂ ਹੋ ਜਾਂਦਾ ਚਾਕ ਜਿਸ ਤਰ੍ਹਾਂ ਵੀ, ਠੀਕ ਆ। ਇਹ ਆਪਣਾ ਨਾਪ ਲੈਣ ਦਾ ਸਹੀ ਤਰੀਕਾ। ਬਾਕੀ ਜੇ ਆਪਾਂ ਕਿਸੇ ਖੜੇ ਦਾ ਕਹਿਣ ਕਿ ਆਪਣਾ ਨਾਪ ਲੈ ਲਓ, ਮੈਂ ਆਪਣੀ ਸ਼ਰਟ ਦਾ ਨਾਪ ਨਹੀਂ ਲੈਣਾ, ਫਿਰ ਆਪਾਂ ਇਸ ਤਰ੍ਹਾਂ ਹੈਗੀ ਆ ਆਪਣੀ ਛਾਤੀ, ਇਹਦੇ ਗੋਲ ਘੁਮਾ ਕੇ ਜਿਸ ਤਰ੍ਹਾਂ ਉਹਨਾਂ ਦੇ ਆਲੇ ਦੁਆਲੇ ਘੁਮਾ ਕੇ ਇਸ ਤਰ੍ਹਾਂ ਨਾਪ ਲਵਾਂਗੇ, ਠੀਕ ਆ। ਇਸ ਤਰ੍ਹਾਂ ਨਾਪ ਲੈ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਦੋ ਇੰਚ ਪਲੱਸ ਕਰਨੇ ਹੁੰਦੇ ਆ, ਠੀਕ ਆ। ਦੋ ਇੰਚ ਜਿਸ ਤਰ੍ਹਾਂ ਆਪਾਂ ਇੱਦਾਂ ਨਾਪ ਲੈਣਾ ਹੁੰਦਾ ਵਾ, ਦੋ ਇੰਚ ਪਲੱਸ ਕਰਨੇ ਹੁੰਦੇ ਆ। ਤੇ ਜੇ ਤੁਸੀਂ ਹਜੇ ਨਵੇਂ ਜੇ ਤੇ ਤੁਸੀਂ ਇਸ ਤਰ੍ਹਾਂ ਹੀ ਨਾਪ ਲਿਓ, ਤੇ ਮੈਂ ਫਿਰ ਇਸ ਵਿਸ਼ੇ ਤੇ ਕਿ ਕਿਸੇ ਨੂੰ ਖੜਾ ਕਰਕੇ ਤੇ ਉਹਦੇ ਤੇ ਇਹ ਬਣਾਉਂਗੀ ਨਾਪ ਲੈਣ ਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਨਾਪ ਲੈਣ ਦਾ ਅਸ ਇਹੀ ਤਰੀਕਾ ਆ। ਤੇ ਬੇ ਬਾਕੀ ਕੋਈ ਵੀ ਪ੍ਰੋਬਲਮ ਲੱਗੇ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਆ। ਕੋਈ ਵੀ ਪ੍ਰੋਬਲਮ ਅੱਗੇ ਅੱਗੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਉਮੀਦ ਕਰਦੀ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਚਲੋ ਜੀ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।